ਵਾਹਿਗੁਰੂ ਸਾਹਿਬ ਜੀ। ਯਈਆ ਯੋ ਜਾਣੈ ਤੋ ਦੁਰਮਤ ਹਨ, ਕਰ ਬਸ ਕਾਇਆ ਗਾਉ। ਰਣ ਰੁਤੋ ਭਾਜੈ ਨਹੀਂ, ਸੂਰੋ ਥਾਰੋ ਨਾਉ। ਰਣ ਰੁਤੋ ਭਾਜੈ ਨਹੀਂ, ਸੂਰੋ ਥਾਰੋ ਨਾਉ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਿਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਅਤੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਲక్ష్ਮੀ ਕਲੋਨੀ 61 ਸਾਲਾ ਸਥਾਪਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਸੰਧਿਆ ਸਮੇਂ ਸਜਾਏ ਹੋਏ ਦੂਸਰੇ ਦਿਨ ਦੇ ਦੀਵਾਨ ਵਿੱਚ ਹਾਜ਼ਰੀਆਂ ਭਰ ਰਹੇ ਸਤਿਕਾਰਯੋਗ ਸਤਸੰਗੀ ਜਨੋ, ਫਤਿਹ ਪ੍ਰਵਾਨ ਕਰੋ ਜੀ। ਦੋਵੇਂ ਹੱਥ ਜੋੜ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਭ ਤੋਂ ਪਹਿਲਾਂ ਆਪ ਸਰਬੱਤ ਸੰਗਤ ਨੂੰ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਆਓ ਸੰਖੇਪ ਸ਼ਬਦਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੀਆਂ ਕੁਝ ਝਲਕੀਆਂ ਸਾਂਝੀਆਂ ਕਰਨ ਦਾ ਯਤਨ ਕਰੀਏ। ਬਾਬਾ ਦੀਪ ਸਿੰਘ ਜੀ ਦਾ ਜਨਮ 26 ਜਨਵਰੀ 1682 ਪਿੰਡ ਪਹੂਵਿੰਡ ਵਿਖੇ ਪਿਤਾ ਭਗਤਾ ਮਾਤਾ ਜਿਉਣੀ ਜੀ ਦੀ ਕੁੱਖੋਂ ਹੋਇਆ ਹੈ। ਬੜੇ ਦਲੇਰ ਸੂਰਬੀਰ ਯੋਧੇ ਬਾਬਾ ਦੀਪ ਸਿੰਘ ਜੀ ਦਾ ਬਚਪਨ ਦਾ ਨਾਮ ਦੀਪਾ। ਆਪ ਸਰਬੱਤ ਸੰਗਤ ਨੇ ਇਹ ਇਤਿਹਾਸ ਸੁਣਿਆ, ਮੈਂ ਸੰਖੇਪ ਮਾਤਰਾ ਦੇ ਵਿੱਚ ਹੀ ਇਸ ਇਤਿਹਾਸ ਨੂੰ ਰਿਪੀਟ ਕਰਨਾ ਚਾਹੁੰਦਾ ਹਾਂ। ਬਾਬਾ ਦੀਪ ਸਿੰਘ ਜੀ ਦਾ ਬਚਪਨ ਦਾ ਨਾਮ ਭਾਈ ਦੀਪਾ ਰੱਖਿਆ ਗਿਆ। 1699 ਦੀ ਵਿਸਾਖੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਸਾਜਿਆ ਤੇ ਇਹ ਖਬਰ ਜਿਹੜੀ ਹੈ ਪਿੰਡਾਂ ਨਗਰਾਂ ਦੇ ਵਿੱਚ ਫੈਲ ਗਈ। ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਆਉਂਦੇ ਐ, ਸਿੰਘ ਸਜਦੇ ਐ। ਦੀਪੇ ਤੋਂ ਨਾਮ ਦੀਪ ਸਿੰਘ ਬਣਿਆ। ਹੁਣ ਬਾਬਾ ਦੀਪ ਸਿੰਘ ਜੀ ਗੁਰੂ ਪਿਆਰਿਓ ਅਨੰਦਪੁਰ ਸਾਹਿਬ ਦੀ ਧਰਤੀ ਦਾ ਮਾਹੌਲ ਵੇਖਦੇ ਐ, ਦਿਲ ਕੀਤਾ ਕਿਉਂ ਨਾ ਮੈਂ ਇੱਥੇ ਹੀ ਰੁਕ ਜਾਵਾਂ ਤੇ ਇੱਥੇ ਰੁਕ ਕੇ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚੋਂ ਕੁਝ ਨਾ ਕੁਝ ਅਜਿਹਾ ਸਿੱਖਾਂ ਜਿਹੜੀ ਮਿਸਾਲ ਮੈਂ ਦੁਨੀਆ ਦੇ ਵਿੱਚ ਕਾਇਮ ਕਰ ਸਕਾਂ। ਜਦੋਂ ਸਾਨੂੰ ਕੋਈ ਚੰਗਾ ਮਾਹੌਲ ਦਿਖੇ ਨਾ ਜੀ, ਸਾਡਾ ਦਿਲ ਕਰਦਾ ਕਿ ਅਸੀਂ ਇੱਥੇ ਰਹੀਏ। ਬੜਿਆਂ ਲੋਕਾਂ ਦਾ ਗੁਰੂ ਪਿਆਰਿਓ ਦਿਲ ਕਰਦਾ ਹੁੰਦਾ ਸਮੁੰਦਰ ਕਿਨਾਰੇ ਰਹਿਣ ਦਾ, ਕਿਉਂਕਿ ਉੱਥੋਂ ਦਾ ਵਿਊ, ਉੱਥੋਂ ਦਾ ਨਜ਼ਾਰਾ ਜਿਹੜਾ ਹੈ ਇਹ ਬਾ ਕਮਾਲ ਦਾ ਲੱਗਦਾ ਹੈ, ਬੜਾ ਸੋਹਣਾ ਲੱਗਦਾ ਹੈ। ਉੱਥੋਂ ਦੇ ਨਜ਼ਾਰੇ ਨੂੰ ਦੇਖਿਆ, ਉੱਥੋਂ ਦੇ ਡਿਸਿਪਲਨ ਅਨੁਸ਼ਾਸਨ ਨੂੰ ਦੇਖਿਆ ਬਾਬਾ ਦੀਪ ਸਿੰਘ ਜੀ ਨੇ, ਦਿਲ ਕੀਤਾ ਕਿਉਂ ਨਾ ਮੈਂ ਇੱਥੇ ਰਹਿ ਕੇ ਆਪਣੇ ਜੀਵਨ ਨੂੰ ਹੋਰ ਸੋਹਣਾ ਬਣਾ ਲਵਾਂ। ਉਹ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਰਹਿਣਾ, ਕਿੰਨਾ ਸੁੰਦਰ ਮਾਹੌਲ ਹੋਏਗਾ। ਆਪਣੇ ਮਨ ਦੇ ਵਿੱਚ ਇਹ ਖਿਆਲ ਲੈ ਕੇ ਆਓ ਕਿ ਇੱਕ ਪਾਸੇ ਉਹ ਦੁਨੀਆ ਦੇ ਵਾਲੀ ਨੇ ਜਿਨ੍ਹਾਂ ਨੇ ਸਾਨੂੰ ਜਿਉਣਾ ਸਿਖਾਇਆ ਹੈ, ਸਾਡੇ ਅੰਦਰ ਸੂਰਬੀਰਤਾ ਭਰੀ ਹੈ, ਦੁੱਖਾਂ ਦੇ ਨਾਲ ਜੂਝਣਾ ਸਿਖਾਇਆ ਹੈ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਰਹਿਣ ਦੇ ਲਈ ਹਰ ਇੱਕ ਬੰਦੇ ਦਾ ਦਿਲ ਕਰਦਾ ਹੈ।
ਬਾਬਾ ਦੀਪ ਸਿੰਘ ਜੀ ਦਾ ਵੀ ਦਿਲ ਕੀਤਾ, ਮਨ ਕੀਤਾ ਕਿ ਮੈਂ ਵੀ ਇੱਥੇ ਰਹਿ ਕੇ ਪੜ੍ਹਾਈ ਕਰਾਂਗਾ, ਇੱਥੇ ਰਹਿ ਕੇ ਸਿੱਖਾਂਗਾ। ਤੇ ਬਾਬਾ ਦੀਪ ਸਿੰਘ ਜੀ ਨੇ ਨਾ ਜੀ ਭਾਈ ਮਨੀ ਸਿੰਘ ਜੀ ਤੋਂ ਗੁਰਬਾਣੀ ਸਿੱਖੀ ਹੈ, ਗੁਰਬਾਣੀ ਕੰਠ ਕੀਤੀ ਹੈ ਅਨੰਦਪੁਰ ਸਾਹਿਬ ਦੀ ਧਰਤੀ। ਔਰ ਭਾਈ ਮਨੀ ਸਿੰਘ ਜੀ, ਗੁਰੂ ਪਿਆਰਿਓ, ਇਹ ਗੱਲ ਯਾਦ ਰੱਖਣਾ, ਇਹ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਸਮੇਂ ਦੇ ਸਿੱਖ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਵੀ 22 ਸਾਲ ਵੱਡੇ ਨੇ ਭਾਈ ਮਨੀ ਸਿੰਘ ਜੀ। ਹੁਣ ਭਾਈ ਮਨੀ ਸਿੰਘ ਜੀ ਦੇ ਕੋਲੋਂ ਇੰਨਾ ਤਜਰਬਾ ਹੈ ਬਾ ਕਮਾਲ ਦਾ, ਹਰ ਇੱਕ ਕੰਮ ਨੂੰ ਬਰੀਕੀ ਦੇ ਨਾਲ, ਸਮਝਦਾਰੀ ਦੇ ਨਾਲ ਭਾਈ ਮਨੀ ਸਿੰਘ ਜੀ ਕਰਦੇ ਹੈ। ਤੇ ਬਾਬਾ ਦੀਪ ਸਿੰਘ ਜੀ ਨੂੰ ਤਿਆਰ ਕੀਤਾ, ਜਿੱਥੇ ਉਹਨਾਂ ਨੇ ਗੁਰਬਾਣੀ ਪੜ੍ਹਾਈ ਕੰਠ ਕਰਵਾਈ, ਉੱਥੇ ਨਾਲ ਨਾਲ ਬਾਬਾ ਦੀਪ ਸਿੰਘ ਜੀ ਨੇ ਹੋਰ ਭਾਸ਼ਾਵਾਂ ਦਾ ਵੀ ਗਿਆਨ ਇਕੱਠਾ ਕੀਤਾ। ਜਿੱਥੇ ਉਹਨਾਂ ਨੇ ਸ਼ਾਸਤਰ ਵਿੱਦਿਆ ਸਿੱਖੀ ਹੈ, ਯਾਦ ਰੱਖਿਓ, ਉੱਥੇ ਨਾਲ ਨਾਲ ਉਸੇ ਵਕਤ ਹੀ ਬਾਬਾ ਦੀਪ ਸਿੰਘ ਜੀ ਨੇ ਸ਼ਸਤਰ ਵਿੱਦਿਆ ਵੀ ਸਿੱਖ ਲਈ, ਸ਼ਾਸਤਰ ਦੇ ਨਾਲ ਸ਼ਸਤਰ ਵਿੱਦਿਆ ਵੀ ਸਿੱਖੀ ਹੈ। ਘੋੜ ਸਵਾਰੀ, ਤੀਰ ਅੰਦਾਜ਼ੀ, ਸਭ ਕੁਝ ਚਲਾਉਣਾ ਬਾਬਾ ਦੀਪ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੀ ਸਿੱਖ ਲਿਆ ਸੀ। 18 ਸੇਰ ਦਾ ਖੰਡਾ ਵਾਹੁਣਾ, ਇੰਨੇ ਬਜ਼ੁਰਗੀ ਦੀ ਹਾਲਤ ਦੇ ਵਿੱਚ 75 ਸਾਲ ਦੀ ਉਮਰ ਸੀ ਜਦੋਂ ਬਾਬਾ ਦੀਪ ਸਿੰਘ ਜੀ ਨੇ 18 ਸੇਰ ਦਾ ਖੰਡਾ ਵਾਹਿਆ। ਇਹਦਾ ਮਤਲਬ ਪਹਿਲਾਂ ਸਿੱਖਿਆ। ਬਿਨਾਂ ਸਿੱਖਣ ਤੋਂ ਕੋਈ ਵੀ ਕੰਮ ਗੁਰੂ ਪਿਆਰੋ ਅਸੀਂ ਪਰਫੈਕਟ ਨਹੀਂ ਕਰ ਸਕਦੇ। ਤੇ ਬਾਬਾ ਦੀਪ ਸਿੰਘ ਜੀ ਇੰਨੇ ਤਜਰਬੇਕਾਰ ਨੇ, ਜਦੋਂ ਉਹ ਕਲਮ ਨੂੰ ਲਿਖਦੇ ਐ ਤਾਂ ਲਿਖੀ ਜਾ ਰਹੇ ਆ। 11 ਸਾਲਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ 4 ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੀੜਾਂ ਦੇ ਉਤਾਰੇ ਕੀਤੇ ਐ। ਜੇ ਬਾਬਾ ਦੀਪ ਸਿੰਘ ਜੀ ਨੇ ਖੰਡਾ ਵਾਹੁਣ ਦੀ ਗੱਲ ਕੀਤੀ ਐ, ਫਿਰ 75 ਸਾਲ ਦੀ ਉਮਰ ਦੇ ਵਿੱਚ ਦੁਨੀਆ ਦੇ ਉੱਪਰ ਕੋਈ ਅਜਿਹੀ ਮਿਸਾਲ ਨਹੀਂ ਮਿਲਦੀ ਕਿ ਇੱਕ ਬਜ਼ੁਰਗ ਜਰਨੈਲ ਮੈਦਾਨੇ ਜੰਗ ਦੇ ਵਿੱਚ ਦੁਸ਼ਮਣਾਂ ਦੇ ਨਾਲ ਲੜਦਾ ਹੋਵੇ। ਬਾਬਾ ਦੀਪ ਸਿੰਘ ਜੀ ਨੂੰ ਆਪਾਂ ਤਾਂ ਹੀ ਇਹ ਆਖਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਹੋਰ ਵੀ ਬੜੇ ਸਿੱਖ ਹੋਏ ਐ, ਭਾਈ ਮਨੀ ਸਿੰਘ ਜੀ ਧੰਨਤਾ ਯੋਗ ਹੈ, ਪਰ ਨਾਮ ਦੇ ਮੂਹਰੇ ਧੰਨ ਧੰਨ ਲਿਖਵਾਉਣਾ ਕੋਈ ਆਮ ਗੱਲ ਨਹੀਂ ਹੈ। ਭਾਈ ਦਿਆਲਾ ਜੀ ਹੋਏ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ, ਅਨੇਕਾਂ ਸਿੱਖਾਂ ਦੇ ਨਾਮ ਨੇ, ਪਰ ਨਾਮ ਮੂਹਰੇ ਭਾਈ ਲੱਗਿਆ। ਇਹ ਜਿਹੜੇ ਭਾਗ ਆਏ ਨੇ, ਸੁਭਾਗ ਮਿਲਿਆ ਜ਼ਿੰਦਗੀ ਦੇ ਵਿੱਚ, ਇਹ ਬਾਬਾ ਦੀਪ ਸਿੰਘ ਜੀ ਨੂੰ ਮਿਲਿਆ, ਜਿਨ੍ਹਾਂ ਦੇ ਨਾਮ ਦੇ ਮੂਹਰੇ ਧੰਨ ਧੰਨ ਆ ਗਿਆ।
ਕੁਝ ਅਨੋਖਾ ਕੀਤਾ। ਜ਼ਿੰਦਗੀ ਜਿਉਣ ਦਾ ਤਰੀਕਾ ਬੜਾ ਵਧੀਆ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸ਼ਰਨ ਦੇ ਵਿੱਚ ਰਹਿ ਕੇ ਬਾਬਾ ਦੀਪ ਸਿੰਘ ਜੀ ਨੇ ਸ਼ਸਤਰ ਅਤੇ ਸ਼ਾਸਤਰ ਵਿੱਦਿਆ ਦੋਨੋਂ ਚੀਜ਼ਾਂ ਬਾ ਕਮਾਲ ਤਰੀਕੇ ਦੇ ਨਾਲ ਸਿੱਖ ਲਈਆਂ। ਬਚਪਨ ਦੇ ਵਿੱਚ ਹੀ ਚਲੇ ਗਏ ਸੀ। 18 ਸਾਲ ਦੀ ਉਮਰ ਸੀ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਬਾਬਾ ਦੀਪ ਸਿੰਘ ਜੀ ਆ ਗਏ ਔਰ 20-22 ਸਾਲਾਂ ਦੀ ਉਮਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਇੱਕ ਸੂਝਵਾਨ ਵਿਦਵਾਨ ਬਣ ਚੁੱਕੇ ਸੀ। ਸਮਝਦਾਰ, ਬਰੀਕੀ ਦੇ ਨਾਲ ਹਰ ਗੱਲ ਨੂੰ ਪੇਸ਼ਕਾਰੀ ਦੇ ਨਾਲ ਕਿਵੇਂ ਸਮਾਜ ਵਿੱਚ ਰੱਖਣਾ ਹੈ, ਬਾਬਾ ਦੀਪ ਸਿੰਘ ਜੀ ਦੇ ਕੋਲ ਇਹ ਤਕਨੀਕ, ਇਹ ਤਜਰਬਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਰਹਿ ਕੇ ਮਿਲ ਚੁੱਕਾ ਸੀ। ਕੁਝ ਕੁ ਸਮੇਂ ਬਾਅਦ ਮਾਤਾ ਪਿਤਾ ਆਏ ਬਾਬਾ ਦੀਪ ਸਿੰਘ ਜੀ ਦੇ, ਮਾਂ ਜਿਉਣੀ ਜੀ, ਪਿਤਾ ਭਗਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ। ਆਪਣੇ ਪੁੱਤਰ ਦੇ ਚਿਹਰੇ ਦੇ ਉੱਪਰ ਡੁੱਲਦਾ ਹੋਇਆ ਨੂਰ ਵੇਖਦੇ ਐ, ਬੜੇ ਖੁਸ਼ ਹੋਏ। ਅਧਿਆਤਮਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ ਬਾਬਾ ਦੀਪ ਸਿੰਘ ਜੀ ਤਿਆਰ ਬਰ ਤਿਆਰ ਨੇ। ਅੰਦਰੋਂ ਵੀ ਤਿਆਰ ਹੋਣਾ। ਕਈ ਵਾਰ ਇਨਸਾਨ ਬਾਹਰੀ ਬੜਾ ਤਿਆਰ ਹੁੰਦਾ ਹੈ ਪਰ ਅੰਦਰੋਂ ਬੜਾ ਕਮਜ਼ੋਰ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਸ਼ਿੰਗਾਰ ਕਰਕੇ ਵੀ ਤਿਆਰ ਨੇ ਔਰ ਕਿਰਦਾਰ ਕਰਕੇ ਵੀ ਤਿਆਰ ਨੇ। ਜਦੋਂ ਗੁਰੂ ਪਿਆਰਿਓ ਆਪਣੇ ਪੁੱਤਰ ਦੇ ਇਹ ਜੀਵਨ ਨੂੰ ਦੇਖਿਆ, ਮਾਤਾ ਪਿਤਾ ਬੜੇ ਖੁਸ਼ ਹੋਏ। ਜਦੋਂ ਮਾਤਾ ਪਿਤਾ ਦਾ ਬੱਚਾ ਜਦੋਂ ਬੁਲੰਦੀਆਂ ਤੇ ਪਹੁੰਚਦਾ ਹੈ, ਕਾਮਯਾਬ ਬਣਦਾ ਹੈ, ਉਹ ਖੁਸ਼ੀ ਜਿਹੜੀ ਹੈ ਇਹ ਮਾਤਾ ਪਿਤਾ ਨੂੰ ਪਤਾ ਹੁੰਦੀ ਹੈ, ਦੁਨੀਆ ਉੱਪਰ ਹੋਰ ਕੋਈ ਨਹੀਂ ਇਹ ਚੀਜ਼ ਨੂੰ ਦੇਖ ਸਕਦਾ। ਉਹ ਫੀਲ ਜਿਹੜੀ ਹੈ, ਫੀਲਿੰਗ ਜਿਹੜੀ ਹੈ, ਇਹ ਮਾਤਾ ਪਿਤਾ ਹੀ ਸਮਝ ਸਕਦੇ ਆ। ਮਾਤਾ ਪਿਤਾ ਨੇ ਫਰਿਆਦ ਕੀਤੀ, ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਜੇ ਆਪ ਜੀ ਦੀ ਇਜਾਜ਼ਤ ਹੋਵੇ ਅਸੀਂ ਆਪਣੇ ਪੁੱਤਰ ਨੂੰ ਆਪਣੇ ਪਿੰਡ ਲਿਜਾ ਸਕਦੇ ਹਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਤਿਆਰ ਕੀਤਾ ਹੋਇਆ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਨੇ ਸਿਖਾਇਆ ਹੈ। ਸ਼ਰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਹੈ। ਉਸੇ ਇਨਸਾਨ ਦੀ ਆਪਾਂ ਸ਼ਰਨ ਦੇ ਵਿੱਚ ਜਾਂਦੇ ਹਾਂ ਜਿਹਦੀ ਸ਼ਰਨ ਦੇ ਵਿੱਚ ਰਹਿ ਕੇ ਸਾਨੂੰ ਡਰ ਵੀ ਨਾ ਲੱਗੇ। ਭਗਤ ਸਾਹਿਬਾਨ ਜੀ ਦੇ ਬੜੇ ਪਿਆਰੇ ਬਚਨ ਨੇ, ਕਹਿੰਦੇ ਉਹ ਸ਼ਰਨ ਹੀ ਕਾਹਦੀ ਜਿਸ ਦੀ ਸ਼ਰਨ ਦੇ ਵਿੱਚ ਜਾ ਕੇ ਵੀ ਅਸੀਂ ਡਰਦੇ ਰਹੀਏ। ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗਰਾਸੈ। ਕਹਿੰਦੇ ਜੇ ਸ਼ੇਰ ਦੀ ਸ਼ਰਨ ਦੇ ਵਿੱਚ ਜਾ ਕੇ ਵੀ ਗਿੱਦੜਾਂ ਤੋਂ ਡਰਨਾ, ਫਿਰ ਸ਼ੇਰ ਦੀ ਸ਼ਰਨ ਵਿੱਚ ਜਾਣ ਦਾ ਲਾਭ ਕੀ ਹੋਇਆ? ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਨਾ, ਬੜੀਆਂ ਥਾਵਾਂ ਤੇ ਇਹ ਬੇਨਤੀ ਕੀਤੀ ਹੈ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਗਏ ਹੋ, ਤੁਹਾਡਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਜੇ ਤੁਹਾਡਾ ਭਰੋਸਾ ਹੈ ਗੁਰੂ ਦੇ ਉੱਪਰ, ਗੁਰੂ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਣ ਦੇਗਾ।
ਜਦੋਂ ਸਾਡਾ ਭਰੋਸਾ ਟੁੱਟਦਾ ਹੈ, ਅਸੀਂ ਸਮਝਦੇ ਹਾਂ ਕਿ ਸਾਡਾ ਗੁਰੂ ਦੇ ਉੱਪਰ ਭਰੋਸਾ ਟੁੱਟ ਕੇ ਬੜੇ ਲੋਕੀ ਜੁੜਦੇ ਆ ਜੀ, ਖੰਡੇ ਬਾਟੇ ਦੀ ਪੌਲ ਲੈ ਲੈਂਦੇ ਆ, ਕੋਈ ਸ਼ੱਕ ਨਹੀਂ। ਕੋਈ 2-4 ਮਹੀਨੇ ਬਾਅਦ ਫਿਰ ਆਖਦਾ ਜੀ ਮੇਰਾ ਅੰਮ੍ਰਿਤ ਭੰਗ ਹੋ ਗਿਆ, ਮੇਰਾ ਅੰਮ੍ਰਿਤ ਟੁੱਟ ਗਿਆ। ਕਾਰਨ ਕੀ ਹੈ? ਕਿਉਂਕਿ ਅਸੀਂ ਜੁੜੇ ਹੀ ਨਹੀਂ, ਦਿਲੋਂ ਨਹੀਂ ਜੁੜੇ। ਜਿਸ ਦਿਨ ਦਿਲੋਂ ਜੁੜ ਜਾਵਾਂਗੇ, ਫਿਰ ਚਾਹੇ ਦੁੱਖ ਆਣ ਭਾਵੇਂ ਸੁੱਖ ਆਣ, ਅਸੀਂ ਕਦੇ ਵੀ ਆਪਣੇ ਗੁਰੂ ਤੋਂ ਮੁਖ ਨਹੀਂ ਮੋੜਾਂਗੇ। ਇਹੀ ਆਖਾਂਗੇ ਤੇਰਾ ਕੀਆ ਮੀਠਾ ਲਾਗੈ। ਸੱਚੇ ਪਾਤਸ਼ਾਹ ਤੂੰ ਕਰ ਰਿਹਾ ਤੇ ਤੇਰਾ ਕੀਤਾ ਹੋਇਆ ਸਾਡੇ ਵਾਸਤੇ ਮਿੱਠਾ ਹੀ ਹੈ। ਚਾਹੇ ਦੁੱਖ ਆਣ ਭਾਵੇਂ ਸੁੱਖ ਆਣ, ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਪੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੁਖ ਮਨਾਈ। ਸੁੱਖਾਂ ਨੂੰ ਮੰਨਣਾ ਆ ਜਾਂਦਾ ਹੈ, ਦੁੱਖ ਤੇ ਸੁੱਖ ਬਰਾਬਰ ਲੱਗਦੇ ਹੈ। ਬਾਬਾ ਦੀਪ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਰਨ ਮਿਲੀ ਹੈ, ਕਿੰਨਾ ਵੱਡਾ ਸੁਭਾਗ ਮਿਲਿਆ ਜੀ, ਕਿੰਨੀ ਸੋਹਣੀ ਘਾੜਤ ਘੜੀ ਗਈ ਹੈ, ਕਿੰਨੇ ਵਧੀਆ ਮਾਹੌਲ ਦੇ ਵਿੱਚ ਬਾਬਾ ਦੀਪ ਸਿੰਘ ਜੀ ਤਿਆਰ ਹੋਏ ਹੈ। ਇਨਸਾਨ ਕਾਮਯਾਬ ਤਾਂ ਹੀ ਹੁੰਦਾ ਜੇ ਉਹਦਾ ਆਲੇ ਦੁਆਲੇ ਦਾ ਮਾਹੌਲ ਚੰਗਾ ਹੋਵੇ। ਬੱਚੇ ਪੜ੍ਹਾਈ ਤਾਂ ਹੀ ਉਹਨਾਂ ਦਾ ਮਨ ਲੱਗਦਾ ਜੇ ਉਹਨਾਂ ਦਾ ਰੂਮ ਸਾਫ਼ ਹੋਵੇ ਨਾ ਜੀ, ਹਰ ਚੀਜ਼ ਟਿਕਾ ਦੇ ਵਿੱਚ ਪਈ ਹੋਵੇ, ਬੱਚੇ ਦਾ ਮਨ ਲੱਗਦਾ ਕਿ ਹਾਂ ਵੀ ਸਭ ਕੁਝ ਸਾਫ਼ ਸੁਥਰਾ, ਹੁਣ ਮੈਂ ਪੜ੍ਹ ਸਕਦਾ। ਕਈ ਵਾਰ ਬੰਦ ਚੀਜ਼ਾਂ ਖਿਲਰੀਆਂ ਹੁੰਦੀਆਂ ਕਮਰੇ ਦੇ ਵਿੱਚ, ਕਦੇ ਉਧਰ ਧਿਆਨ ਭਟਕ ਜਾਂਦਾ, ਕਦੇ ਉਧਰ ਧਿਆਨ ਭਟਕ ਜਾਂਦਾ। ਇੱਦਾਂ ਹੀ ਸੁਸਾਇਟੀ ਦੇ ਵਿੱਚ ਉਹੀ ਬੱਚਾ ਕਾਮਯਾਬ ਹੁੰਦਾ ਜੇ ਉਹਦੇ ਆਲੇ ਦੁਆਲੇ ਚੰਗੇ ਇਨਸਾਨ ਵਸਦੇ ਐ, ਚੰਗੇ ਬੱਚੇ ਪੜ੍ਹੇ ਲਿਖੇ ਵਸਦੇ ਐ, ਉੱਦਾਂ ਦਾ ਮਾਹੌਲ ਬਣ ਜਾਂਦਾ ਹੈ। ਜੈਸੀ ਸੰਗਤ ਵੈਸੀ ਰੰਗਤ, ਉੱਦਾਂ ਦਾ ਰੰਗ ਚੜ੍ਹ ਜਾਂਦਾ ਹੈ। ਹੁਣ ਬਾਬਾ ਦੀਪ ਸਿੰਘ ਜੀ ਨੂੰ ਤਿਆਰ ਕੀਤਾ ਹੈ, ਮਾਤਾ ਪਿਤਾ ਨੇ ਆਖਿਆ ਪਾਤਸ਼ਾਹ ਜੀ ਬੱਚੇ ਦਾ ਵਿਆਹ ਕਰਨਾ ਹੈ, ਇਜਾਜ਼ਤ ਦਿਓ ਕਿ ਅਸੀਂ ਇਹਨੂੰ ਲਿਜਾ ਸਕਦੇ ਹਾਂ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਖਿਆ ਲੈ ਕੇ ਜਾ ਸਕਦੇ ਹੋ। ਬਾਬਾ ਦੀਪ ਸਿੰਘ ਜੀ ਨੂੰ ਜਾਣ ਲੱਗਿਆਂ ਬੇਨਤੀ ਕੀਤੀ ਕਿ ਪਿੰਡਾਂ ਨਗਰਾਂ ਦੇ ਵਿੱਚ ਜਾਣਾ, ਪ੍ਰਚਾਰ ਕਰਨਾ, ਗੁਰਬਾਣੀ ਸਿਖਾਣੀ ਹੈ, ਸ਼ਸਤਰ ਤੇ ਸ਼ਾਸਤਰ ਵਿੱਦਿਆ ਵੀ ਸਿਖਾਉਣੀ ਹੈ, ਵੱਖ-ਵੱਖ ਥਾਵਾਂ ਤੇ ਜਾ ਕੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ ਤੇ ਉਸ ਗੁਰੂ ਨਾਨਕ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਹੈ। ਬਾਬਾ ਦੀਪ ਸਿੰਘ ਜੀ ਪਹੂ ਪਿੰਡ ਆ ਜਾਂਦੇ ਆ ਜੀ ਆਪਣੇ ਮਾਤਾ ਪਿਤਾ ਦੇ ਨਾਲ। ਇੱਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉੱਪਰ ਵਿਖੜਾ ਪੈਂਡਾ ਆ ਜਾਂਦਾ ਜੀ। ਪੋਹ ਦੀਆਂ ਰਾਤਾਂ, ਆਪ ਜੀ ਨੂੰ ਪਤਾ ਹੈ ਕਿ ਸਾਰਾ ਬਿਰਤਾਂਤ 8-9 ਦਿਨਾਂ ਦੇ ਵਿੱਚ ਗੁਰੂ ਪਿਆਰਿਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ।
ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ, 30 ਦੇ ਕਰੀਬ ਸਿੱਖ ਜਿਹੜੇ ਸਨ ਗੁਰੂ ਪਿਆਰੇ ਚਮਕੌਰ ਦੀ ਜੰਗ ਦੇ ਵਿੱਚ, ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ, ਮਾਤਾ ਗੁਜਰ ਕੌਰ ਜੀ, ਸਾਰਾ ਬਿਰਤਾਂਤ ਜਿਹੜਾ ਆਪ ਜੀ ਨੂੰ ਭਲੀ ਭਾਂਤ ਯਾਦ ਹੈ। ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤਲਵੰਡੀ ਵਿਖੇ ਪਹੁੰਚੇ ਹੈ, ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਪਰ ਬਾਬਾ ਦੀਪ ਸਿੰਘ ਜੀ ਆਏ। ਮਨ ਨੂੰ ਬੜੀ ਠੇਸ ਪਹੁੰਚੀ ਕਿ ਇਸ ਵਿਖੜੇ ਪੈਂਡੇ ਦੇ ਵਿੱਚ ਮੈਂ ਆਪਣੇ ਗੁਰੂ ਦਾ ਸਾਥ ਕਿਉਂ ਨਾ ਦੇ ਸਕਿਆ। ਦਰਦ ਹੋਇਆ, ਫੀਲ ਹੋਇਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਮੈਨੂੰ ਇੰਨਾ ਸੋਹਣਾ ਜੀਵਨ ਬਖਸ਼ਿਆ ਤੇ ਮੈਂ ਇਸ ਵਿਖੜੇ ਪੈਂਡੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਥ ਨਾ ਦੇ ਸਕਿਆ। ਆਏ, ਪਾਤਸ਼ਾਹ ਜੀ ਦੇ ਅੱਗੇ ਸੀਸ ਨਿਵਾਇਆ, ਪਾਤਸ਼ਾਹ ਜੀ ਭੁੱਲਾਂ ਗਲਤੀਆਂ ਮਾਫ ਕਰੋ, ਮੈਂ ਇਸ ਵਿਖੜੇ ਪੈਂਡੇ ਦੇ ਵਿੱਚ ਤੁਹਾਡਾ ਸਾਥ ਨਾ ਦੇ ਸਕਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਨੂੰ ਇੱਕ ਸੇਵਾ ਸੌਂਪੀ ਹੈ। ਉਹ ਸੇਵਾ ਕਿਹੜੀ ਸੀ ਜੀ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਆਦਿ ਬੀੜ ਨੂੰ ਸੰਪੂਰਨ ਕਰਵਾਉਣਾ। ਬੀੜ ਜਿਹੜੀ ਸੀ ਨਾ ਜੀ, ਇਹ ਧੀਰ ਮੱਲੀਆਂ ਦੇ ਕੋਲ ਸੀ, ਪਰ ਧੀਰ ਮੱਲੀਏ ਨੇ ਧੋਖਾ ਕੀਤਾ, ਬੀੜ ਨੂੰ ਨਹੀਂ ਦਿੱਤਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ। ਫਿਰ ਜ਼ੁਬਾਨੀ ਬੋਲ ਕੇ ਆਪਣੇ ਗੁਰੂ ਪਿਤਾ ਦੀ ਬਾਣੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੁਰੂ ਪਿਆਰਿਓ ਦਰਜ ਕਰਵਾਇਆ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪੂਰਨਤਾ ਕੀਤੀ ਹੈ ਜ਼ੁਬਾਨੀ ਬੋਲ ਕੇ। ਹੁਣ ਜਦੋਂ ਗੁਰੂ ਪਿਆਰਿਓ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੀੜ ਲਿਖਵਾ ਰਹੇ ਹੈ, ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਨਿਰੰਤਰ ਬੀੜਾਂ ਲਿਖ ਰਹੇ ਹੈ, ਉਤਾਰੇ ਕਰ ਰਹੇ ਹੈ। ਇੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੀੜ ਬਾਬਾ ਦੀਪ ਸਿੰਘ ਜੀ ਨੇ ਫਾਰਸੀ ਭਾਸ਼ਾ ਦੇ ਵਿੱਚ ਵੀ ਲਿਖੀ ਹੈ। ਉਸ ਤੋਂ 9 ਕੁ ਮਹੀਨੇ ਤਕਰੀਬਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਗੁਰੂ ਪਿਆਰਿਓ ਸਾਬੋ ਕੀ ਤਲਵੰਡੀ ਠਹਿਰਦੇ ਹੈ। ਇਸ ਤੋਂ ਉਪਰੰਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੰਦੇੜ ਹਜੂਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਹੈ ਤੇ ਬਾਬਾ ਦੀਪ ਸਿੰਘ ਜੀ ਨੇ ਉੱਥੇ ਪ੍ਰਚਾਰ ਪ੍ਰਸਾਰ ਆਰੰਭ ਕਰ ਦਿੱਤਾ। ਬੱਚਿਆਂ ਦੀ ਸਿਖਲਾਈ ਵਾਸਤੇ, ਪ੍ਰਚਾਰਕ ਤਿਆਰ ਕਰਨ ਵਾਸਤੇ ਬਾਬਾ ਦੀਪ ਸਿੰਘ ਜੀ ਨੇ ਟਕਸਾਲ ਆਰੰਭ ਕਰ ਦਿੱਤੀ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ ਬਾਬਾ ਦੀਪ ਸਿੰਘ ਜੀ। ਬੱਚਿਆਂ ਨੂੰ ਪ੍ਰਚਾਰ ਪ੍ਰਸਾਰ ਦੇ ਲਈ ਉਹਨਾਂ ਦੇ ਅੰਦਰ ਦ੍ਰਿੜਤਾ ਭਰੀ, ਸੂਰਬੀਰਤਾ ਭਰੀ, ਗੱਤਕਾ ਸਿਖਲਾਈ, ਸ਼ਸਤਰਾਂ ਨੂੰ ਸਿਖਾਉਣਾ, ਸਭ ਕੁਝ ਬਾਬਾ ਦੀਪ ਸਿੰਘ ਜੀ ਨੇ ਆਰੰਭ ਕਰ ਦਿੱਤਾ।
ਇੱਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੰਦੇੜ ਦੀ ਧਰਤੀ ਤੋਂ ਗੁਰੂ ਪਿਆਰੋ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤਿਆਰ ਕਰਕੇ ਜ਼ਾਲਮਾਂ ਦਾ ਸੋਧਾ ਲਾਉਣ ਦੇ ਲਈ ਪੰਜਾਬ ਵੱਲ ਭੇਜਦੇ ਹੈ। ਸਮਾਂ ਹੈ ਜੀ 1709 ਈਸਵੀ ਦਾ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਗੁਰੂ ਪਿਆਰੋ ਜੰਗਾਂ ਯੁੱਧਾਂ ਲੜਦੇ ਹੈ ਤੇ ਸਮਾਣਾ ਤੇ ਸਢੌਰਾ ਅਤੇ ਸਰਹੰਦ ਦੋ ਜੰਗਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ। ਸਰਹੰਦ ਅਤੇ ਗੁਰੂ ਪਿਆਰਿਓ ਸਮਾਣੇ ਦੀ ਜੰਗ ਦੇ ਵਿੱਚ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਜਥੇ ਨੇ ਡਟ ਕੇ ਸੂਰਬੀਰਤਾ ਦੇ ਨਾਲ ਗੁਰੂ ਪਿਆਰਿਓ ਜੌਹਰ ਦਿਖਾਏ ਨੇ ਔਰ ਜੰਗ ਨੂੰ ਫਤਿਹ ਕੀਤਾ ਹੈ। ਤੇ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਪਿਆਰਿਓ ਜ਼ਿੰਦਾ ਸ਼ਹੀਦ ਦਾ ਖਿਤਾਬ ਵੀ ਮਿਲਿਆ। ਇਹ ਵੀ ਗੱਲ ਬੇਨਤੀ ਹੈ, ਯਾਦ ਰੱਖਿਓ, ਬਾਬਾ ਦੀਪ ਸਿੰਘ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ। ਫਿਰ ਬਾਬਾ ਦੀਪ ਸਿੰਘ ਜੀ ਕਾਫਲੇ ਦੇ ਨਾਲ ਚਲਦੇ ਚਲਦਿਆਂ ਕਾਹਨੂੰਵਾਨ ਦੇ ਜੰਗਲਾਂ ਵਿੱਚ ਆਉਂਦੇ ਆ, ਝੜਪ ਹੁੰਦੀ ਹੈ ਜੀ, ਛੋਟਾ ਘੱਲੂਘਾਰਾ ਹੁੰਦਾ 1746 ਦੇ ਵਿੱਚ। ਫਿਰ ਉਸ ਤੋਂ ਮਗਰੋਂ ਥੋੜ੍ਹਾ ਕੁ ਹੋਰ ਅੱਗੇ ਗੱਲਬਾਤ ਚੱਲਦੀ ਹੈ, ਇਤਿਹਾਸ ਚੱਲਦਾ ਹੈ, ਕਿਉਂਕਿ ਸਮਾਂ ਸੀਮਤ ਹੈ ਜੀ, 2-3 ਮਿੰਟ ਹੀ ਰਹਿ ਗਏ ਹੈ। ਫਿਰ ਗੁਰੂ ਪਿਆਰਿਓ ਸਮਾਂ ਚੱਲਦਾ ਅੱਗੇ 1756 ਦੇ ਵਿੱਚ ਅਬਦਾਲੀ ਮਥੁਰਾ, ਬਿੰਦਰਾਬਨ, ਆਗਰਾ, ਦਿੱਲੀ ਨੂੰ ਲੁੱਟ ਕੇ ਨਾ ਜੀ ਆਪਣੇ ਦੇਸ਼ ਵੱਲ ਲੈ ਕੇ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਿੰਦੂ ਬੱਚੇ, ਸੁੰਦਰ ਹਿੰਦੂ ਮੁਸਲਮਾਨਾਂ ਦੀਆਂ ਗੁਰੂ ਪਿਆਰੋ ਨੌਜਵਾਨ ਕੁਆਰੀਆਂ ਕੁੜੀਆਂ ਤੇ ਉਹਨਾਂ ਦੇ ਕੋਲੋਂ ਸ਼ਾਹੀ ਖਜ਼ਾਨਾ ਜਿਹੜਾ ਸੀ ਲੁੱਟ ਕੇ ਲੈ ਕੇ ਆਪਣੇ ਦੇਸ਼ ਵਾਸੀਆਂ ਨੂੰ ਪ੍ਰਸੰਨ ਕਰਨ ਦੇ ਲਈ ਲੈ ਕੇ ਜਾ ਰਿਹਾ ਸੀ। ਜਦੋਂ ਇਸ ਗੱਲ ਦਾ ਪਤਾ ਲੱਗਾ ਸਿੰਘਾਂ ਨੂੰ, ਉਸ ਵਕਤ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਸੇਵਾ ਸੀ ਇਹ ਕੁਰੂਕਸ਼ੇਤਰ ਦੇ ਵਿਖੇ ਲੱਗੀ ਸੀ। ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਿਆ ਕਿ ਮੁਗਲਾਂ ਨੇ ਇਹ ਧੱਕਾ ਕੀਤਾ ਹੈ, ਜ਼ਬਰ ਜ਼ੁਲਮ ਕਰ ਰਹੇ ਹੈ, ਤੇ ਬਾਬਾ ਦੀਪ ਸਿੰਘ ਜੀ ਨੇ ਡਟ ਕੇ ਮੁਕਾਬਲਾ ਕੀਤਾ। 300 ਦੇ ਕਰੀਬ ਸੁੰਦਰ ਕੁਆਰੀਆਂ ਨੌਜਵਾਨ ਕੁੜੀਆਂ ਨੂੰ, ਲੜਕੀਆਂ ਨੂੰ ਅਤੇ 100 ਦੇ ਕਰੀਬ ਸੁੰਦਰ ਨੌਜਵਾਨ ਲੜਕਿਆਂ ਨੂੰ ਬਾਬਾ ਦੀਪ ਸਿੰਘ ਜੀ ਨੇ ਅਹਿਮਦ ਸ਼ਾਹ ਅਬਦਾਲੀ ਦੀ ਕੈਦ ਦੇ ਵਿੱਚੋਂ ਬਾਹਰ ਕਢਵਾਇਆ ਤੇ ਛੁਡਵਾਇਆ ਤੇ ਘਰੋਂ ਘਰੀ ਆਪ ਆਪਣੇ ਪੱਲਿਓਂ ਖਰਚਾ ਕਰਕੇ ਪਹੁੰਚਿਆ। ਬਾਬਾ ਦੀਪ ਸਿੰਘ ਜੀ ਨੂੰ ਗੁਰੂ ਪਿਆਰਿਓ, ਕਿਉਂਕਿ ਸਿੱਖਾਂ ਦੇ ਕਿਰਦਾਰ ਦਾ ਹੋਕਾ ਹੀ ਇਹ ਸੀ। ਅੱਜ ਕੱਲ੍ਹ ਤਾਂ ਸਾਡੇ ਸਿੱਖਾਂ ਦੇ, ਮਾਫ ਕਰਨਾ ਗੁਰੂ ਪਿਆਰਿਓ, ਮੈਂ ਤਾਂ ਬੇਨਤੀ ਇਹੀ ਕਰਾਂਗਾ ਕਿ ਚੜ੍ਹਦੀ ਕਲਾ 'ਚ ਰਹੀਏ, ਚੜ੍ਹਦੀ ਕਲਾ ਵਾਲੇ ਕਿਰਦਾਰ ਬਣਾਈਏ। ਹਾਰ ਸ਼ਿੰਗਾਰ ਅਸੀਂ ਬੜੀ ਛੇਤੀ ਤਿਆਰ ਕਰ ਲੈਂਦੇ ਹਾਂ ਦੁਨੀਆ ਦੇ ਵਿੱਚ। ਮੰਨ ਲਓ ਕੱਲ੍ਹ ਨੂੰ ਵਿਆਹ ਹੈ, ਬੰਦਾ ਅੱਜ ਆਪਣਾ ਲਾੜਾ ਬਣ ਕੇ ਤਿਆਰ ਵੀ ਹੋ ਸਕਦਾ ਜੀ। ਸ਼ਿੰਗਾਰ ਬਾਜ਼ਾਰਾਂ ਵਿੱਚ ਬੜਾ ਸਸਤਾ ਮਿਲ ਜਾਂਦਾ, ਬੜੇ ਜਲਦੀ ਭਾਅ ਦੇ ਨਾਲ ਮਿਲ ਜਾਂਦਾ, ਪਰ ਕਿਰਦਾਰ ਬਣਾਉਣਾ ਪੈਂਦਾ ਹੈ। ਉਸ ਵਕਤ ਸਿੰਘਾਂ ਦਾ ਕਿਰਦਾਰ ਸੀ, ਮੋੜੀ ਬਾਬਾ ਕੱਛ ਵਾਲਿਆ ਗਈ ਨਹੀਂ ਤਾਂ ਗਈ, ਰਨ ਗਈ ਬਸਰੇ ਨੂੰ ਗਈ। ਇਦਾਂ ਬਾਬਾ ਦੀਪ ਸਿੰਘ ਜੀ ਸਿੱਖਾਂ ਦੇ ਕਿਰਦਾਰ ਬੋਲਦੇ ਸਨ। ਹਰ ਇੱਕ ਹਿੰਦੂ ਮੁਸਲਮਾਨ ਧੀ ਨੂੰ ਇਹ ਫਕਰ ਹੁੰਦਾ ਸੀ ਜਦੋਂ ਉਹਨਾਂ ਦੇ ਕੋਲ ਆ ਕੇ ਸਰਦਾਰ ਖੜ ਜਾਂਦਾ ਸੀ। ਉਹਨਾਂ ਦਾ ਕਿਰਦਾਰ ਹੀ ਇੰਨਾ ਜ਼ਿਆਦਾ ਬਾਕਮਾਲ ਦਾ ਸੀ। ਤੇ ਅੱਜ ਬਦਕਿਸਮਤੀ ਦੇ ਨਾਲ ਇਹ ਚੀਜ਼ਾਂ ਕਹਿਣੀਆਂ ਪੈ ਰਹੀਆਂ ਨੇ। ਅੱਜ ਸਾਡਿਆਂ ਸਿੱਖਾਂ ਦੇ ਘਰਾਂ ਦੇ ਵਿੱਚ ਜੰਮੀਆਂ ਹੋਈਆਂ ਧੀਆਂ ਨੂੰ ਸਰਦਾਰ ਮੁੰਡੇ ਨਹੀਂ ਪਸੰਦ ਹੈਗੇ। ਉਹ ਕਹਿੰਦੇ ਨਾ ਜੀ ਅਸੀਂ ਨਹੀਂ ਕਰਾ ਸਕਦੇ। ਉਹ ਸਰਦਾਰ ਮੁੰਡਿਆਂ ਨੂੰ ਪਸੰਦ ਹੀ ਨਹੀਂ ਕਰਦੇ, ਕਿਉਂਕਿ ਆਪਣੇ ਕਿਰਦਾਰ ਨੂੰ ਅਸੀਂ ਆਪ ਹੀ ਵਿਗਾੜਨਾ ਸ਼ੁਰੂ ਕਰ ਦਿੱਤਾ। ਜਦੋਂ ਆਪਣੇ ਕਿਰਦਾਰ ਦੀ ਅਹਿਮੀਅਤ ਆਪਣੇ ਪੁਰਖਿਆਂ ਬਜ਼ੁਰਗਾਂ ਤੋਂ ਜਾਣਾਂਗੇ, ਗੱਲ ਫਿਰ ਬਣਨੀ ਹੈ। ਫਿਰ ਪਤਾ ਲੱਗੇਗਾ ਕਿ ਸਾਡੇ ਕਿਰਦਾਰ ਨੂੰ ਕੋਈ ਮਾਮੂਲੀ ਜਿਹੀ ਗੱਲ ਨਹੀਂ ਹੈ ਕਿ ਕਿਰਦਾਰ ਐਵੇਂ ਬਾਜ਼ਾਰਾਂ 'ਚ ਮਿਲਦੇ। ਬੜੀ ਤਸ਼ੱਦਦ ਦੇ ਨਾਲ ਸਿੱਖਾਂ ਦਾ ਕਿਰਦਾਰ ਬਣਿਆ ਹੈ ਤੇ ਇਸ ਕਿਰਦਾਰ ਦੇ ਧਾਰਨੀ ਬਣਨਾ ਹੈ ਆਪਾਂ ਨੇ। ਬਾਬਾ ਦੀਪ ਸਿੰਘ ਜੀ ਨੂੰ ਗੁਰੂ ਪਿਆਰਿਓ ਅਹਿਮਦ ਸ਼ਾਹ ਅਬਦਾਲੀ ਦੀ ਕੈਦ ਚੋਂ ਛਡਾਇਆ ਤੇ ਜਾਂਦੇ ਵਕਤ ਤੈਮੂਰ ਖਾਨ ਨੂੰ ਆਪਣੇ ਪੁੱਤਰ ਨੂੰ ਲਾਹੌਰ ਦਾ ਗੁਰੂ ਪਿਆਰਿਓ ਗਵਰਨਰ ਬਣਾ ਗਿਆ, ਸੂਬੇਦਾਰ ਬਣਾ ਗਿਆ। ਤੇ ਤੈਮੂਰ ਖਾਨ ਨੇ ਅੱਗੇ ਸ਼ਾਹਜਹਾਨ ਨੂੰ ਗੁਰੂ ਪਿਆਰੋ ਬੇਨਤੀ ਕੀਤੀ ਕਿ ਇਹ ਇੱਥੋਂ ਤਾਕਤ ਲੈ ਕੇ ਕਿੱਥੋਂ ਆਉਂਦੇ ਹੈ। ਉਹਨਾਂ ਨੇ ਆਖਿਆ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੋਂ। ਉਹਨੇ ਧਰਤੀ ਨੂੰ ਗੁਰੂ ਪਿਆਰੋ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਮਲੀਆਮੇਟ ਕਰ ਦਿੱਤਾ, ਪੂਰ ਕਰ ਦਿੱਤਾ। ਤੇ ਜਦੋਂ ਗੁਰੂ ਪਿਆਰੋ ਪੂਰ ਕੀਤਾ, ਮੈਂ 2 ਮਿੰਟ ਮਾਤਾ ਜੀ ਲਵਾਂਗਾ, 2 ਮਿੰਟ, ਠੀਕ ਹੈ। ਜਦੋਂ ਗੁਰੂ ਪਿਆਰਿਓ ਮਲੀਆਮੇਟ ਕਰ ਦਿੱਤਾ, ਇਸ ਖਬਰ ਦੀ ਸੋਏ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੀ ਹੈ। ਤੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਧਾਮਾਂ ਦੀ ਬੇਅਦਬੀ ਨਾ ਜਰਦਿਆਂ ਹੋਇਆਂ ਸਿੰਘਾਂ ਦੇ ਕੋਲ ਅਰਦਾਸਾ ਸੋਧਿਆ ਤੇ ਗੁਰੂ ਮਾਲਕ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਕੀਤੀ ਤੇ ਕਿਹਾ ਕਿ ਅੰਮ੍ਰਿਤਸਰ ਵੱਲ ਕੂਚ ਕਰਨਾ ਹੈ। 500 ਸਿੰਘਾਂ ਦਾ ਜੱਥਾ ਲੈ ਕੇ ਬਾਬਾ ਦੀਪ ਸਿੰਘ ਜੀ ਕਾਫਲਾ ਲੈ ਕੇ ਅੱਗੇ ਵਧਦੇ ਹੈ। ਤੁਰਦਿਆਂ ਤੁਰਦਿਆਂ ਤਰਨਤਾਰਨ ਸਾਹਿਬ ਦੀ ਧਰਤੀ ਦੇ ਉੱਪਰ ਗੁਰੂ ਪਿਆਰੋ 5000 ਸਿੰਘਾਂ ਦਾ ਜੱਥਾ ਬਣ ਜਾਂਦਾ ਹੈ ਤੇ ਗੋਲਵੜ ਦੇ ਲਾਗੇ ਟਾਕਰਾ ਹੁੰਦਾ ਹੈ। ਉਧਰੋਂ ਹਾਜੀ ਅਤਾਈ ਖਾਂ ਆ ਜਾਂਦਾ ਹੈ, ਇੱਧਰ ਸ਼ਾਹਜਹਾਨ ਆ ਜਾਂਦਾ ਹੈ। ਗੁਰੂ ਪਿਆਰੋ ਘਮਸਾਨ ਦਾ ਯੁੱਧ ਹੁੰਦਾ ਹੈ, ਜਿਹਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਮਾਰੂ ਫੱਟ ਵੱਜਦੇ ਆ, ਧੌਣ ਦੇ ਉੱਪਰ ਫੱਟ ਵੱਜਦੇ ਆ। ਸਿੱਖਾਂ ਨੇ ਆਖਿਆ ਪਾਤਸ਼ਾਹ ਜੀ, ਬਾਬਾ ਦੀਪ ਸਿੰਘ ਜੀ ਨੂੰ ਆਖਿਆ ਬਾਬਾ ਜੀ ਅਰਦਾਸਾ ਸੁਧਿਆ, ਇੱਥੇ ਹਿੰਮਤ ਨਹੀਂ ਹਾਰਨੀ। ਤੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਪਿਆਰਿਓ ਤੜੀ ਦੇ ਨਾਲ ਸੀਸ ਟਿਕਾ ਕੇ ਗੁਰੂ ਪਿਆਰਿਓ ਮੈਦਾਨੇ ਜੰਗ ਦੇ ਵਿੱਚ ਲੜੇ।
ਤੇ ਸੂਰਬੀਰਤਾ ਦੇ ਨਾਲ 18 ਸੇਰ ਦਾ ਖੰਡਾ ਵਾਹਿਆ ਤੇ ਸੂਰਬੀਰਤਾ ਦੇ ਨਾਲ ਡਟ ਕੇ ਬਾਬਾ ਦੀਪ ਸਿੰਘ ਜੀ ਨੇ ਮੈਦਾਨੇ ਜੰਗ ਨੂੰ ਫਤਿਹ ਕੀਤਾ। ਤੇ ਇੱਥੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਗੁਰੂ ਧਾਮਾਂ ਦੀ ਬੇਅਦਬੀ ਸਿੱਖ ਕਦੇ ਜਰਦਾ ਨਹੀਂ। ਗੁਰੂ ਧਾਮਾਂ ਦੀ ਬੇਅਦਬੀ ਤਾਂ ਹੀ ਨਹੀਂ ਜਰਦੇ ਕਿਉਂਕਿ ਇਸ ਤੋਂ ਪਹਿਲਾਂ ਗੱਲ ਆਉਣੀ ਹੈ ਕਿ ਗੁਰੂ ਪਿਆਰਾ ਹੈ ਕਿ ਜਾਂ ਨਹੀਂ। ਗੁਰੂ ਨੂੰ ਪਿਆਰ ਕਰੀਏ, ਗੁਰੂ ਪਿਆਰਾ ਹੈ, ਗੁਰੂ ਧਾਮ ਆਪਣੇ ਆਪ ਪਿਆਰੇ, ਕਿਉਂਕਿ ਗੁਰੂ ਨੂੰ ਪਿਆਰ ਕਰਨ ਵਾਸਤੇ ਗੁਰੂ ਧਾਮ ਬਣੇ ਹੈ ਨਾ। ਗੁਰੂ ਨੂੰ ਪਿਆਰ ਕਰੀਏ, ਗੁਰੂ ਵਾਲੇ ਬਣੀਏ, ਸਿੰਘ ਸਜੀਏ, ਆਪਣੇ ਕਿਰਦਾਰ ਨੂੰ ਉੱਚਾ ਸੁੱਚਾ ਰੱਖੀਏ। ਆਈ ਸੰਗਤ ਦਾ ਧੰਨਵਾਦ ਜੀ। ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।